Welcome to my channel Dandiwal 9444 YouTube. Hello ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਲਓ ਜੀ, ਟਾਈਮ ਹੈਗਾ ਸ਼ਾਮ ਦੇ 4:45 ਹੋ ਚੁੱਕੇ ਆ, 4:45 ਹੋ ਗਏ। ਦਿਨ ਹੈਗਾ ਸ਼ਨੀਵਾਰ ਵਾਰ। ਤੇ ਆਪਾਂ ਕਰਦੇ ਜੀ ਵੀਡੀਓ ਦੀ ਸਟਾਰਟ ਬਿਲਕੁਲ ਸ਼ਾਮ ਨੂੰ। ਤੇ ਇੱਥੇ ਕਰ ਰਹੀ ਸੀ ਮੈਂ ਕੱਪੜੇ ਤੈਅ। ਕੱਪੜੇ ਤੈਅ ਤਾਂ ਵੈਸੇ ਮੈਂ ਕਰਤੇ ਸੀ, ਇਹ ਬਾਅਦ ਦੇ ਵਿੱਚ ਧੋਤੇ ਸੀਗੇ ਬਸ ਦੋ ਸ਼ਰਟਾਂ ਤੇ ਇੱਕ ਲੋਅਰ। ਮੈਂ ਕਿਹਾ ਚੱਲ ਇਹ ਨਾਲੇ ਆਪਾਂ ਤੈਅ ਕਰ ਦਿੰਦੇ ਹਾਂ, ਨਾਲੇ ਆਪਾਂ ਵੀਡੀਓ ਦੀ ਕਰ ਦਿੰਦੇ ਹਾਂ ਸਟਾਰਟਿੰਗ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਆ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਆਪਣੇ ਚੈਨਲ ਨਾਲ ਬਣਾਈ ਰੱਖਿਓ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਦੁਬਾਰੇ ਫੇਰ ਤਹਿ ਦਿਲੋਂ ਧੰਨਵਾਦ। ਤੇ ਬਸ ਆਪਾਂ ਹੁਣ ਪਸ਼ੂਆਂ 'ਚ ਚੱਲਦੇ ਹਾਂ ਜੀ, ਪਸ਼ੂਆਂ ਦੇ ਕੰਮ ਧੰਦੇ ਕਰਦੇ ਹਾਂ, ਜੋ ਵੀ ਰੂਟੀਨ ਦੇ ਵਿੱਚ ਆਪਾਂ ਸ਼ਾਮ ਨੂੰ ਕੰਮ ਕਰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਇੱਕ ਮੇਰਾ ਸੂਟ ਆ ਧੋਣ ਵਾਲਾ, ਉਹ ਭਿਉਂਤਾ ਪਿਆ, ਇਸ ਤੋਂ ਬਾਅਦ ਮੈਂ ਉਹ ਧੋਊਂਗੀ, ਕਿਉਂਕਿ 11, 11:30 ਹੋ ਜਾਂਦੇ ਨਹਾਉਂਦੇ ਧੋਂਦੇ। ਤੇ ਜਦੋਂ ਆਪਾਂ ਹਨਾ ਨਹਾਉਣੇ ਧੋਣੇ, ਉਸ ਤੋਂ ਬਾਅਦ ਜਿਹੜਾ ਗਾ ਦੁਪਹਿਰਾ ਜਿਹਾ ਹੋ ਜਾਂਦਾ, ਉਦੋਂ ਜੀ ਨਹੀਂ ਕਰਦਾ ਹੈਗਾ ਗਾ ਵੀ ਧੋਣ ਨੂੰ। ਫਿਰ ਉਦੋਂ ਮੈਂ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ। ਹੁਣ ਮਸਲ ਦੂੰਗੀ ਤੇ ਇਸ ਤੋਂ ਬਾਅਦ ਜਦੋਂ ਨੂੰ ਆਪਾਂ ਪਾਵਾਂਗੇ ਜਮਾਂ ਸ਼ਾਮ ਨੂੰ, ਉਦੋਂ ਨੂੰ ਸੁੱਕ ਜਾਣਗੇ। ਤੇ ਚਲੋ ਠੀਕ ਹੈ ਜੀ, ਆਪਾਂ ਲੀੜੇ ਧੋ ਕੇ ਮਿਲਦੇ ਹਾਂ।
ਬਸ ਇੱਕੋ ਹੀ ਸ਼ੂਟ ਹੈ ਜੀ ਆਪਣੇ ਕੋਲ ਇਹ ਧੋਣ ਵਾਲਾ, ਤੇ ਦੋ ਸ਼ੂਟ ਲੱਗੇ ਹੁੰਦੇ, ਇੱਕ ਧੋ ਲੈਂਦੇ ਹਾਂ, ਇੱਕ ਪਾ ਲੈਂਦੇ ਹਾਂ। ਬਾਹਲੇ ਸ਼ੂਟ ਨਹੀਂ ਮੈਂ ਲਾਉਂਦੀ, ਬਸ ਦੋ ਹੀ ਲਾਉਣੀ ਹੁੰਦੀ ਹਾਂ, ਤੇ ਕਿਉਂਕਿ ਹੁਣ ਸੁੱਕ ਜਾਂਦੇ ਉਨੀ ਸਾਂਭਣੇ ਪੈਂਦੇ ਆ ਤੇ ਨਾਲੇ ਵਧੀਆ ਛੇਤੀ ਪਾਟ ਜਾਂਦੇ, ਨਹੀਂ ਜੀ ਜਿਹਾ ਨਹੀਂ ਅੱਕਦਾ ਹੈਗਾ ਗਾ। ਜੇ ਵੱਧ ਲਾ ਲਈਏ ਫਿਰ ਪਾੜਦੇ ਨਹੀਂ ਜੀ, ਵਾਰੀ ਵੱਟੇ ਪਾਈ ਜਾਂਦੇ ਆਪਾਂ ਹੋਰ ਹੋਰ, ਫਿਰ ਬਾਹਲਾ ਚਿਰ ਨਹੀਂ ਪਾੜਦੇ, ਫਿਰ ਜੀ ਜਿਹਾ ਨਹੀਂ ਅੱਕਦਾ। ਦੋ ਹੀ ਸ਼ੂਟ ਲਾ ਕੇ ਰੱਖਦੇ ਨਾਲ ਤਾਂ ਸਾਂਭਣੇ ਸੌਖੇ ਤੇ ਨਾਲੇ ਫਿਰ ਵਧੀਆ ਛੇਤੀ ਹੰਢ ਜਾਂਦੇ ਨੇਗੇ। ਤੇ ਲਓ ਜੀ, ਕੱਪੜੇ ਆਪਾਂ ਦਿੱਤੇ ਧੋ, ਤੇ ਇੱਥੇ ਨਾ ਆਪਾਂ ਲਾਜਵਰ ਦੇ ਰਹੇ ਹਾਂ ਕੁੜਤੀ ਨੂੰ। ਤੇ 5 ਰੁਪਈਆਂ ਦੀ ਪੁੜੀ ਜਿਹੀ ਆਉਂਦੀ ਸੁੱਕੇ ਲਾਜਵਰ ਦੀ ਜਿਹੜੀ, ਉਹ ਆਪਾਂ ਮੰਗਾ ਲੈਂਦੇ ਹੁੰਦੇ ਹਾਂ। ਤੇ ਉਹਨੂੰ ਨਾ ਆਪਾਂ 2 ਲੀਟਰ ਬੋਤਲ ਲੈ ਲੈਂਦੇ ਹੁੰਦੇ ਹਾਂ ਪੈਪਸੀ ਵਾਲੀ, ਤੇ ਉਹਦੇ ਵਿੱਚ ਆਪਾਂ ਜਿਹੜਾ ਗਾ ਉਹਨੂੰ ਵਿੱਚ ਸੁੱਕਾ ਪਾ ਕੇ ਵਿੱਚ ਉੱਤੇ ਪਾਣੀ ਪਾ ਦਿੰਦੇ ਹਾਂ, ਤੇ ਬਹੁਤ ਵਧੀਆ ਕਲਰ ਜਿਹੜਾ ਕੱਪੜਿਆਂ ਨੂੰ ਚੜ੍ਹਦਾ ਗਾ ਜੀ, ਹੈ ਨਾ।
ਕੋਈ ਵੀ ਰੁਮਾਲ ਹੋਵੇ ਚਿੱਟੀ ਹੈ ਨਾ, ਕੋਈ ਵੀ ਚਿੱਟਾ ਕੱਪੜਾ ਬਹੁਤ ਵਧੀਆ ਹੋ ਜਾਂਦਾ ਜੀ। ਅਤੇ ਇਸ ਤਰ੍ਹਾਂ ਜਿਹੜਾ ਆਪਾਂ ਕਲਰ ਦੇ ਦਿੰਦੇ ਹੁੰਦੇ ਹਾਂ। ਹੋਰ ਕੋਈ ਜ਼ਿਆਦਾ ਆਪਾਂ ਨਹੀਂ ਲਿਆਂਦਾ ਜੀ, ਜਾਂ ਆਪਾਂ ਬਸ ਰਣੀ ਪਾਰ ਵਰਤਦੇ ਹਾਂ, ਉਹ ਆਪਾਂ ਸਿਰਫ ਜਿਹੜੇ ਕੱਪੜੇ ਹੁੰਦੇ ਆ ਨਾ ਵੀ ਆਪਣੇ ਚਿੱਟੇ ਆਉਣ ਜਾਣ ਜੇ 'ਚ ਕੁੜਤੇ ਪਜਾਮੇ ਹੁੰਦੇ ਬੰਦਿਆਂ ਦੇ, ਬਸ ਉਹਨੂੰ ਦਿੰਦੇ ਹੁੰਦੇ ਹਾਂ। ਅਤੇ ਜਿਹੜੇ ਆਪਾਂ ਘਰੇ ਪਾਉਣੇ, ਡੇਲੀ ਘਰੇ ਪਾਉਣੇ ਜਾਂ ਬੱਚੇ ਰੁਮਾਲ ਹੁੰਦੇ, ਉਹਨਾਂ ਨੂੰ ਆਪਾਂ ਇਹੀ ਕਲਰ ਦਿੰਦੇ ਹੈਗੇ। ਅਤੇ ਇਹਦੇ ਨਾਲ ਕੱਪੜੇ ਚਿੱਟਾ ਬਹੁਤ ਸੋਹਣਾ ਹੋ ਜਾਂਦਾ ਜੀ, ਵਧੀਆ ਨਿੱਖਰਦਾ ਹੈਗਾ। ਅਤੇ ਲਓ ਜੀ, ਬਿਨਾਂ ਰੁਕੇ ਹੁਣ ਆਪਾਂ ਚੱਲਦੇ ਹਾਂ ਜੀ ਪਸ਼ੂਆਂ ਵੱਲ, ਅਤੇ ਕਿਉਂਕਿ ਟਾਈਮ ਬਹੁਤ ਹੋ ਗਿਆ, 5:30 ਹੋ ਚੁੱਕੇ ਨੇ। ਅਤੇ ਇੱਥੇ ਨਾ ਖੁਰਲੀਆਂ ਤਾਂ ਮੈਂ ਸਵੇਰੇ ਸਾਫ਼ ਕਰ ਦਿੱਤੀਆਂ ਸੀਗੀਆਂ ਜੀ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਸਾਫ਼ ਕਰੀਆਂ ਹੋਈਆਂ ਖੁਰਲੀਆਂ। ਅਤੇ ਇਹ ਨਾ ਮੈਂ ਇੱਥੇ ਖੁੰਝ 'ਚ ਲਾ ਤਾ ਸੀ ਜਿਹੜਾ ਮਾੜਾ ਮੋਟਾ ਡੱਕੇ ਡੁੱਕੇ ਜਿਹੇ ਬਚਦੇ ਨੇਗੇ, ਅਤੇ ਹੁਣ ਉਹ ਜਮਾਂ ਸੁੱਕ ਗਏ ਜੀ ਧੁੱਪ ਦੇ ਨਾਲ ਦੇ ਨੇ। ਅਤੇ ਹੁਣ ਉਹਨੂੰ ਆਪਾਂ ਇੱਥੇ ਨਾ ਧੂਣੀ 'ਤੇ ਪਾ ਦਾਂਗੇ। ਇੱਥੇ ਰਾਤ ਨੂੰ ਜਿਹੜੀ ਆਪਾਂ ਹੁਣ ਸ਼ਾਮ ਨੂੰ ਪਾਵਾਂਗੇ ਮੱਛਰ ਤੋਂ ਧੂਈਆਂ ਪਾਉਣੇ ਆ ਦੇਖੋ ਹੈ ਨਾ, ਅਤੇ ਉਹ 'ਤੇ ਪਾ ਦਾਂਗੇ ਅਤੇ ਵਧੀਆ ਵਿੱਚ ਹੀ ਮੱਚ ਜੂਗੀ, ਰੂੜੀ 'ਤੇ ਨਹੀਂ ਸਿੱਟ ਕੇ ਆਉਂਦੇ ਆਪਾਂ, ਧੂਣੀ ਦੇ ਵਿੱਚ ਪਾ ਦਿੰਦੇ ਹੁੰਦੇ। ਬੱਠਲ ਸਾਰਾ ਬਚ ਰਹਿੰਦਾ ਜੀ ਦੋਨੇ ਤਿੰਨੇ ਖੁਰਲੀਆਂ 'ਚ, ਕੁਛ ਕੱਟੇ ਵਾਲੀ 'ਚ ਹੋ ਜੂ, ਛੋਟੇ 'ਚ, ਤਿੰਨੇ ਖੁਰਲੀਆਂ ਜਿਹੜੇ ਬੱਠਲ ਡੱਕੇ ਡੋਲਿਆਂ ਦਾ ਨਿਕਲ ਜਾਂਦਾ। ਅਤੇ ਹੁਣ ਸਾਰਾ ਦਿਨ ਦੇ ਵਿੱਚ ਸੁੱਕ ਗਏ ਜੀ ਜਮਾਂ ਹੈ ਨਾ, ਅਤੇ ਹੁਣ ਨਾ ਇਹ ਵਧੀਆ ਮੱਚਣਗੇ ਧੂਣੀ 'ਚ। ਆਪਾਂ ਕਹਿੰਦੇ ਜੀ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦੇ ਆ, ਸਵੇਰੇ ਵੀ ਅਤੇ ਸ਼ਾਮ ਵੀ ਦੋਨੋਂ ਟਾਈਮ ਹੀ ਕੰਮ ਆ ਜਿਹੜੇ ਬਹੁਤ ਜ਼ਿਆਦਾ ਹੁੰਦੇ ਨੇ, ਕੰਮਾਂ ਤਾਂ ਕੋਈ ਹਾਂਸ਼ ਹੀ ਨਹੀਂ ਜੀ ਹੈ ਨਾ। ਬਾਕੀ ਕਰਨ ਦਾ ਹੁੰਦਾ ਜੀ, ਜਿਹਨੇ ਕਰਨਾ ਉਹਨੂੰ ਤਾਂ ਜਮ੍ਹਾਂ ਹੀ ਨਹੀਂ ਮੁੱਕਦੇ ਹੈ ਨਾ, ਜਿਹਨੇ ਨਹੀਂ ਕਰਨੇ ਉਹਦੇ ਪਾ ਤਾਂ ਨਹੀਂ ਹੈਗੇ ਗੇ। ਅਤੇ ਪਸ਼ੂਆਂ ਵਾਲੇ ਘਰੇ ਤਾਂ ਜੀ ਬਾਕੀ ਹੈ ਨਾ ਕੰਮ ਉਹੀ ਨਹੀਂ ਲੋਟ ਆਉਂਦੇ ਗੇ। ਅਤੇ ਲਓ ਜੀ, ਇੱਥੇ ਹੁਣ ਆਪਾਂ ਕੁੱਟਦੇ ਹਾਂ ਜੀ ਹਰਾ, ਅਤੇ ਉਸ ਤੋਂ ਬਾਅਦ ਆਪਾਂ ਹਜੇ ਤੂੜੀ ਲੈ ਕੇ ਆਉਣੀ ਆ। ਅੱਜ ਤਾਂ ਅੱਗੇ ਤਾਂ ਇੱਕ ਦੋ ਟੋਕਰੇ ਬਚੇ ਹੁੰਦੇ ਤੂੜੀ ਦੇ, ਅੱਜ ਤਾਂ ਜਮਾਂ ਪੱਲੀ ਖਾਲੀ ਪਈ ਆ ਤੂੜੀ ਜਿਹੜੀ ਨਹੀਂ ਹੈਗੀ ਗੀ। ਅਤੇ ਲਓ ਜੀ, ਨੀਰਾ ਚਾਰਾ ਆਪਾਂ ਪਾ ਆਏ ਹਾਂ। ਉਸ ਤੋਂ ਬਾਅਦ ਨੀਰਾ ਚਾਰਾ ਪਾ ਤਾ ਅਤੇ ਟੋਕਾ ਕੁਤਰ ਕੇ ਤੂੜੀ ਤਾੜੀ ਲੈ ਗਏ ਸੀਗੇ ਆਪਾਂ। ਅਤੇ ਜੇ ਸਾਰੀ ਵੀਡੀਓ ਨਹੀਂ ਬਣਦੀ, ਜੇ ਸਾਰੀ ਵੀਡੀਓ ਬਣਾਉਣ ਲੱਗ ਜਾਂਦੇ ਹਾਂ ਹੈ ਨਾ, ਤਾਂ ਬਾਕੀ ਟਾਈਮ ਉਹ ਹੋ ਜਾਂਦਾ ਵੀ ਫਿਰ ਵੀਡੀਓ ਜਿਹੜੀ ਜ਼ਿਆਦਾ ਲੌਂਗ ਹੋ ਜਾਂਦੀ ਹੈ ਹੈ ਨਾ। ਅਤੇ ਇਸ ਲਈ ਸਾਰੀ ਵੀਡੀਓ ਨਹੀਂ ਬਣਦੀ ਹੈ ਨਾ, ਵਿੱਚੋਂ ਵਿੱਚੋਂ ਬਣਾ ਲੈਂਦੇ ਹੁੰਦੇ ਹਾਂ, ਥੋੜ੍ਹੀ ਬਹੁਤੀ ਬਣਾ ਲੈਂਦੇ ਹੁੰਦੇ ਹਾਂ ਜੀ ਵਿੱਚੋਂ ਵਿੱਚੋਂ ਕੰਮ ਜੇ ਬਸ ਵੀ ਜਿਵੇਂ ਜਿਵੇਂ ਬਣਦੀ ਹੈ ਨਾ, ਅਤੇ ਜਾਂ ਜਿਵੇਂ ਆਪਣੇ ਕੈਮਰਾਮੈਨ ਬਣਾਉਣ ਵਾਲੇ ਖੜ੍ਹੇ ਹੁੰਦੇ ਆ ਕੋਲੇ, ਜਿਹੜਾ ਕੋਈ ਹੁੰਦਾ ਬਣਾ ਲੈਂਦਾ ਹੁੰਦਾ।
ਤੁਹਾਨੂੰ ਪਤਾ ਹੀ ਹੈ ਨਾ, ਹਰ ਨਹੀਂ ਟਾਈਮ ਹੁੰਦਾ ਕਿਸੇ ਦਾ ਇੰਨਾ ਜ਼ਿਆਦਾ, ਅਤੇ ਹਜੇ ਆਪਣੇ ਕੋਲ ਕੋਈ ਪ੍ਰਬੰਧ ਵੀ ਨਹੀਂ ਹੈਗਾ ਕੋਈ ਸਟੈਂਡ ਵਗੈਰਾ ਦਾ ਵੀ ਆਪਾਂ ਹੈ ਨਾ ਵੀ ਉਹ 'ਤੇ ਰੱਖ ਕੇ ਜਿਹੜੀ ਆਪਾਂ ਵੀਡੀਓ ਬਣਾ ਲਈਏ, ਵੀ ਇੰਨਾ ਆਪਾਂ ਨੂੰ ਵੀ ਨਹੀਂ ਹਜੇ ਪ੍ਰਬੰਧ ਹੈਗਾ ਕੋਈ ਵੀ। ਅਤੇ ਹਜੇ ਤਾਂ ਆਪਾਂ ਬਸ ਆਪਣੇ ਹੱਥੀਂ ਨੋਰਮਲ ਜਿੰਨੀ ਕੁ ਬਣਦੀ ਆ, ਕੋਈ ਕੋਲੇ ਹੁੰਦਾ ਤਾਂ ਬਣਾ ਦਿੰਦਾ, ਨਹੀਂ ਬਣਦੀ ਤਾਂ ਬਸ ਐਵੇਂ ਹੈਗਾ। ਅਤੇ ਬਾਕੀ ਕੋਈ ਗੱਲ ਨਹੀਂ ਜੀ, ਲੈ ਕੇ ਆਵਾਂਗੇ ਸਾਰਾ ਕੁਛ ਹੌਲੀ ਹੌਲੀ ਹੈ ਨਾ, ਪਰਮਾਤਮਾ ਸਾਥ ਦੇਊਗਾ ਆਪਣਾ ਜਦੋਂ ਆਪਾਂ ਮਿਹਨਤ ਕਰ ਰਹੇ ਹਾਂ। ਬਾਕੀ ਤੁਸੀਂ ਭੈਣ ਭਰਾ ਸਪੋਰਟ ਕਰ ਰਹੇ ਹੋ ਜਦੋਂ ਹੈ ਨਾ, ਸਾਰਾ ਕੁਛ ਬਣ ਜੂ ਹੌਲੀ ਹੌਲੀ। ਇੱਕ ਵਾਰ ਆਪਾਂ ਨੂੰ ਕੋਈ ਮਾੜੀ ਮੋਟੀ ਮੰਜ਼ਿਲ 'ਤੇ ਜਾਣ ਦਿਓ ਅਤੇ ਸਾਰਾ ਕੁਛ ਜਿਹੜਾ ਆਪਾਂ ਹੌਲੀ ਹੌਲੀ ਬਣਾ ਲਾਂਗੇ ਹੈ ਨਾ। ਇਸ ਤਰ੍ਹਾਂ ਹੀ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ, ਤਾਂਹੀਓ ਹੁਣ ਨਾਲ ਤਾਂ ਪਾਣੀ ਵੱਧ ਡੁੱਲੂਗਾ। ਹੁਣ ਲਓ ਆਹ ਵਿੱਚ ਦੀ ਖੁੱਲ੍ਹ ਗਈ, ਹੁਣ ਇਹਨੂੰ ਵਿੱਚ ਦੀ ਬੰਨ੍ਹ ਕੇ ਆਉਂਗੀ, ਉਨਾ ਚਿਰ ਜਿਹੜੀ ਟੂਟੀ ਉਹ ਡੁੱਲੀ ਜਾਊਗੀ। ਨਾ ਬੰਦ ਕਰ ਸਕਦੇ, ਜੇ ਬੰਦ ਕਰਦੇ ਹੈ ਨਾ ਤਾਂ ਜਿਹੜਾ ਗਾ ਵੀ ਫਿਰ ਪਾਣੀ ਨਹੀਂ ਚੱਕਦੀ ਮੋਟਰ ਵਾਰ-ਵਾਰ। ਹੁਣ ਨਾ ਤਾਂ ਮੈਂ ਬੰਦ ਕਰਾ ਸਕਦੀ ਹਾਂ ਅਤੇ ਨਾ ਹੀ ਮੈਂ ਹੁਣ ਹੈ ਨਾ ਵੀ ਐਂ ਜੀ ਕਰਦੇ ਵੀ ਛੱਡਾਂ, ਪਾਣੀ ਡੁੱਲੂਗਾ। ਅਤੇ ਹੁਣ ਮੈਨੂੰ ਇੱਥੇ ਛੱਡਣਾ ਹੀ ਪਊਗਾ, ਮੈਂਸ ਬੰਨ੍ਹ ਕੇ ਆਉਣੀ ਪਊਗੀ, ਕਿਉਂਕਿ ਜੇ ਖੁੱਲ੍ਹ ਗਈ ਹੈ ਨਾ। ਅਤੇ ਤਾਂ ਕਰਕੇ ਜਦੋਂ ਦੋ ਜਾਣੇ ਹੋਣ ਨਾ ਜੇ ਤਾਂ ਹੈ ਨਾ, ਫਿਰ ਛੇਤੀ ਨਵਾ ਜਾਂਦੇ ਨਾਲ ਪਾਣੀ ਘੱਟ ਡੁੱਲਦਾ ਗਾ। ਹੁਣ ਮੇਰੀ ਟੂਟੀ ਐਂ ਡੁੱਲੀ ਜਾਂਦੀ ਹੈਗੀ। ਇਕੱਲੇ ਬੰਦੇ ਨੂੰ ਚਿਰ ਬਹੁਤ ਲੱਗਦਾ ਜੀ ਪਸ਼ੂ ਨਵਾਉਣ 'ਤੇ। ਬਾਕੀ ਜੇ ਸੁੱਚ ਸੱਚ ਕੋਲੇ ਹੋਵੇ ਜੀ ਹੈ ਨਾ, ਜਾਂ ਵੀ ਸੁੱਚ ਕੋਲੇ ਹੋਵੇ, ਬੰਦਾ ਵਿੱਚ ਦੀ ਬੰਦ ਕਰਦੇ ਛੱਡ ਦੇ ਜਾਂ ਹੈ ਨਾ, ਫਿਰ ਪਾਣੀ ਦਾ ਡਰ ਆ ਜੀ, ਫਿਰ ਪਾਣੀ ਨਹੀਂ ਚੱਕਣਾ ਜੇ ਵਿੱਚ ਦੀ ਬੰਦ ਕਰਦੇ ਹਾਂ ਤਾਂ। ਅਤੇ ਗਰਮੀ ਜਿਹੜੀ ਬਹੁਤ ਜ਼ਿਆਦਾ ਜੀ, ਨਵਾਏ ਬਿਨਾਂ ਨਹੀਂ ਸਰਦਾ ਹੈਗਾ ਹੈ ਨਾ, ਨਵਾਉਣੇ ਤਾਂ ਪੈਣਗੇ। ਆਹੀ ਚਲੋ ਟਾਈਮ ਲੱਗ ਜੂ, ਟਾਈਮ ਦੀ ਗੱਲ ਨਹੀਂ ਜੀ, ਟਾਈਮ ਟੂਮ ਤਾਂ ਆਪਾਂ ਤਾਂ ਇਹੀ ਕੰਮ ਕਰਨਾ ਹੈ ਨਾ, ਜਿੱਥੇ ਅੱਧਾ ਘੰਟਾ ਲੱਗੂਗਾ ਘੰਟਾ ਲੱਗ ਟਾਈਮ ਵੀ ਐਵੇਂ ਨਹੀਂ ਕਹਿੰਦੀ ਵੀ ਮੈਂ ਜ਼ਿਆਦਾ ਟਾਈਮ ਵੀ ਲੱਗਦਾ ਮੈਨੂੰ, ਅਤੇ ਮੈਂ ਐਵੇਂ ਨਹੀਂ ਕਹਿੰਦੀ, ਕਿਉਂਕਿ ਜੀ ਕੰਮ ਦਾ ਆਪਾਂ ਤਾਂ ਇਹੀ ਕੰਮ ਕਰਨਾ ਹੈ ਨਾ, ਕਦੇ ਅੱਧਾ ਘੰਟਾ ਕਦੇ ਘੰਟਾ ਅਤੇ ਕਦੇ ਵੇਲਾ ਕਦੇ ਕੁਵੇਲਾ ਜੀ। ਆਪਾਂ ਕਦੇ ਇੰਨਾ ਘਬਰਾਹਟ ਵੀ ਨਹੀਂ ਕਰਿਆ ਮੈਂ ਵੀ ਟਾਈਮ ਟੂ ਟਾਈਮ ਕੰਮ ਚਾਹੀਦਾ, ਕਿਉਂਕਿ ਜਿਹੜਾ ਆਪਾਂ ਕੰਮ ਡੇਲੀ ਕਰਦੇ ਹੈ ਨਾ, ਕਦੇ ਤਾਂ ਵੇਲਾ ਕੁਵੇਲਾ ਹੋ ਹੀ ਜਾਂਦਾ ਜੀ। ਇਹ ਨਹੀਂ ਹੈਗਾ ਵੀ ਡੇਲੀ ਹੈ ਨਾ ਬੰਦਾ ਕਈ ਵਾਰ ਕੋਈ ਦੁਖਣ ਸੁਖਣ ਲੱਗ ਜੇ ਤਾਂ ਹੈ ਨਾ ਛੱਡੀ ਦਾ ਵੀ ਨਹੀਂ ਅਤੇ ਫਿਰ ਕਰਿਆ ਵੀ ਨਹੀਂ ਜਾਂਦਾ, ਉਦੋਂ ਵੀ ਜਿਹੜਾ ਰਮਕ ਝੂਟਾ ਜਿਹਾ ਹੋ ਜਾਂਦਾ ਗਾ। ਅਤੇ ਪਰ ਘਬਰਾਹਟ ਮੈਂ ਲੇਟ ਕੰਮ ਤਾਂ ਮੈਂ ਜਮੀ ਨਹੀਂ ਕਦੇ ਕਰਿਆ ਜੀ, ਵਿੱਚ ਵਿੱਚ ਹੁੰਦੇ ਆ ਹੈ ਨਾ ਵੀ ਹਾਏ ਇੱਥੇ 6 ਵੱਜ ਗਏ, 7 ਵੱਜ ਗਏ, ਭਾਂਡੇ ਭੰਨਣ ਲੱਗ ਗਏ। ਨਹੀਂ ਜੀ, ਮੈਂ ਤਾਂ ਨਹੀਂ ਕਦੇ ਇਸ ਤਰ੍ਹਾਂ ਕਰਿਆ, ਕਿਉਂਕਿ ਜੀ ਆਪਣਾ ਕੰਮ ਆ ਹੈ ਨਾ, ਆਪਾਂ ਇੱਕ ਮੈਂ ਕਦੇ ਕਿਸੇ ਦੀ ਰੀਸ ਨਹੀਂ ਕਰੀ ਵੀ ਦੂਜੇ ਆਹ ਟਾਈਮ ਕਰਦੇ ਮੈਂ ਆਹ ਟਾਈਮ ਨਹੀਂ, ਮੈਂ ਆਪਣਾ ਕੰਮ ਜਿਹੜਾ ਆਪਦੇ ਢੰਗ ਨਾਲ ਹੀ ਕਰਦੀ ਹਾਂ, ਆਪਦੇ ਟਾਈਮ 'ਤੇ।
ਟਾਈਮ ਰੱਖਣਾ ਹਰ ਇੱਕ ਗੱਲ ਦਾ ਜ਼ਰੂਰੀ ਹੈ ਜੀ, ਹੈ ਨਾ। ਟਾਈਮ ਜ਼ਰੂਰ ਰੱਖੋ, ਪਰ ਵੀ ਐਵੇਂ ਨਹੀਂ ਹੈਗਾ ਗਾ ਵੀ ਹੁਣ ਜਦੋਂ ਆਪਾਂ ਕੰਮ ਕਰਦੇ ਹਾਂ ਜੀ, ਹੈ ਨਾ, ਕੰਮ ਕਰਦਾ ਬੰਦੇ ਨੂੰ ਵੇਲਾ ਕੁਵੇਲਾ ਹੋ। ਹਾਂ, ਜੇ ਤੁਸੀਂ ਵਿਹਲੇ ਹੋ ਤਾਂ ਵੀ ਨੀਰੇ ਚਾਰੇ ਨੂੰ ਵੇਲਾ ਕੁਵੇਲਾ ਕਰਦੇ ਹੋ, ਫਿਰ ਉਹ ਤੁਹਾਡੀ ਗਲਤ ਗੱਲ ਹੈ। ਵੀ ਮੋਬਾਇਲ 'ਤੇ ਟਾਈਮ ਵੇਸਟ ਕਰਦੇ ਹੋ ਜਾਂ ਗੱਲਾਂ 'ਤੇ ਚੁਗਲੀਆਂ 'ਤੇ ਟਾਈਮ ਵੇਸਟ ਕਰਦੇ ਹੋ ਨਾ, ਉਹ ਗਲਤ ਗੱਲ ਹੈ। ਅਤੇ ਜੇ ਹੁਣ ਕਈ ਵਾਰ ਆਪਾਂ ਕਿਸੇ ਵੀ ਕੋਈ ਵੱਡਾ ਕੰਮ ਵਿੱਢ ਰੱਖਿਆ, ਜੇ ਕੋਈ ਜ਼ਿਆਦਾ ਹੈ ਨਾ ਉਲਝ ਰਹੇ ਹਾਂ, ਜਾਂ ਆਪਾਂ ਕੋਈ ਉਦਾਹਰਨ ਦੇ ਲਈ ਮੈਂ ਕਹਿ ਸਕਦੀ ਵੀ ਆਪਾਂ ਕੋਈ ਲੀੜਾ ਕੱਪੜਾ ਸਿਉਂ ਰਹੇ ਹਾਂ, ਹੈ ਨਾ, ਅਤੇ ਵੀ ਫੇਰ ਲੇਟ ਹੋ ਜਾਈਏ, ਜਾਂ ਕੋਈ ਆਇਆ ਗਿਆ ਆ ਗਿਆ, ਕੋਈ ਭੈਣ ਭਾਈ ਆ ਗਿਆ ਜੀ, ਉਹ ਵੀ ਬਹੁਤ ਵੱਡਾ ਕੰਮ ਹੁੰਦਾ ਹੈ ਨਾ। ਜੇ ਉਹਦੇ ਕੋਲ ਬਹਿ ਗਏ 10 ਮਿੰਟ, ਫੇਰ ਲੇਟ ਹੋ ਗਏ, ਫੇਰ ਭਾਂਡੇ ਭੰਨਣ ਲੱਗ ਗਏ। ਨਹੀਂ ਜੀ, ਮੈਂ ਤਾਂ ਨਹੀਂ ਐਵੇਂ ਕਦੇ ਕਰਿਆ। ਅਤੇ ਕਿਉਂਕਿ ਜੀ ਕੰਮ ਕਰਦੇ ਬੰਦਿਆਂ ਨੂੰ ਕਦੇ ਵੇਲਾ ਕਦੇ ਕੁਵੇਲਾ ਹੈ ਨਾ ਹੋ ਹੀ ਜਾਂਦਾ ਗਾ। ਹਾਂ, ਨਾ ਹੀ ਮੈਂ ਜੀ ਕਦੇ ਕਿਸੇ ਦੀ ਰੀਸ ਕਰੀ ਹੈ ਨਾ ਵੀ ਉਹਨੇ ਇੰਨੇ ਵਜੇ ਕੰਮ ਕਰਿਆ, ਮੈਂ ਵੀ ਇੰਨੇ ਵਜੇ ਕਰਨਾ ਹੀ ਜੀ। ਆਪਾਂ ਤਾਂ ਆਪਦਾ ਸਮਾਂ ਦੇਖਦੇ ਆਂਗੇ। Thanks for watching. Subscribe, like, comment, share, bell icon ਜ਼ਰੂਰ ਦਬਾਇਓ ਜੀ ਅਤੇ ਬਹੁਤ ਬਹੁਤ ਧੰਨਵਾਦ ਜੀ।